ਨਸ਼ੇ 'ਚ ਧੁੱਤ ਇੱਕ ਸਵਿਫਟ ਸਵਾਰ ਦੇ ਵੱਲੋਂ ਵੱਡਾ ਕਾਰਾ ਕਰ ਦਿੱਤਾ ਗਿਆ, ਜਿੱਥੇ ਇਸਨੇ ਗੱਡੀ ਲਿਆ ਕੇ ਸਿੱਧਾ ਬੁਲਟ ਦੇ ਵਿੱਚ ਮਾਰੀ, ਜਿਸ ਕਾਰਨ ਬੁਲਟ ਤੇ ਸਵਾਰ ਤਿੰਨ ਨੌਜਵਾਨ ਬਾਈਕ ਸਮੇਤ ਹੇਠਾਂ ਡਿੱਗ ਜਾਂਦੇ ਨੇ। ਦੱਸ ਦਈਏ ਕਿ ਇਹ ਹਾਦਸਾ Gurdaspur ਦੇ ਨਜ਼ਦੀਕ ਹੋਇਆ, ਜਿੱਥੇ ਮਿਲੀ ਜਾਣਕਾਰੀ ਅਨੁਸਾਰ ਸਵਿਫਟ ਚਾਲਕ ਦੀ ਸ਼ਰਾਬ ਪੀਤੀ ਹੋਈ ਸੀ, ਜਿਸ ਕਰਕੇ ਗੱਡੀ ਉਸ ਤੋਂ ਨਹੀਂ ਸੰਭਲੀ ਤੇ ਸਿੱਧਾ ਲਿਆ ਕੇ ਬੁਲਟ ਦੇ ਵਿੱਚ ਮਾਰਦਾ ਹੈ। ਤਾਂ ਨੌਜਵਾਨਾਂ ਨੂੰ ਟੱਕਰ ਇਸ ਦੇ ਵੱਲੋਂ ਮਾਰੀ ਜਾਂਦੀ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੁਲਟ ਮੋਟਰਸਾਈਕਲ ਅਸੰਤੁਲਿਤ ਹੋ ਕੇ ਸੜਕ ਦੇ ਕਿਨਾਰੇ ਖੜੀ ਇੱਕ ਹੋਰ ਗੱਡੀ ਦੇ ਵਿੱਚ ਜਾ ਵੱਜਿਆ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜੋ ਕਿ ਡਿਊਟੀ ਕਰਕੇ ਘਰ ਵਾਪਸ ਜਾ ਰਿਹਾ ਸੀ, ਉਸ ਦੇ ਵਿੱਚ ਜਾ ਵੱਜਦੇ ਨੇ। ਤਾਂ ਮਸਾਂ ਉਸ ਦੇ ਵੱਲੋਂ ਆਪਣੀ ਜਾਨ ਬਚਾਈ ਗਈ, ਕਿਉਂਕਿ ਕਾਰ ਦਾ ਸ਼ੀਸ਼ਾ ਟੁੱਟ ਕੇ ਸਿੱਧਾ ਉਸ ਦੇ ਉੱਪਰ ਡਿੱਗਦਾ ਹੈ, ਪਰ ਇਸ ਦੇ ਨਾਲ ਉਸ ਨੂੰ ਹਲਕੀ ਜਿਹੀ ਖਰੋਚ ਆਂਦੀ ਹੈ, ਜਦਕਿ ਮੋਟਰਸਾਈਕਲ ਵੱਜਣ ਕਾਰਨ ਇਸ ਕਾਰ ਦਾ ਵੱਡਾ ਨੁਕਸਾਨ ਹੋ ਗਿਆ। ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਸਵਿਫਟ ਕਾਰ ਦੇ ਚਾਲਕ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੀ ਪਹਿਚਾਣ ਸੁਭਾਸ਼ ਦੇ ਤੌਰ ਤੇ ਹੋਈ। ਜਿਸ ਤੋਂ ਬਾਅਦ ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਬੁਲਟ ਦੇ ਵਿੱਚ ਆ ਕੇ ਗੱਡੀ ਵੱਜੀ ਹੈ, ਜਿਸ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ।
ਮੇਰਾ ਨਾਮ ਦਿਲਕਸ਼ਪ੍ਰੀਤ ਸਿੰਘ ਜੀ, ਨਿਵਾਸੀ ਪੁਰਾਣਾ ਚਾਲਾ। ਆਪਾਂ Gurdaspur ਆਏ ਹਾਂ ਕਿ ਕੰਮ ਤੋਂ ਕੋਈ ਸਮਾਨ ਲੈਣਾ ਸੀ। ਆਪਾਂ ਸਿਟੀ ਥਾਣੇ ਲਾਗੋਂ ਆਪਣੇ ਪਿੰਡ ਨੂੰ ਜਾਣ ਡੇ ਹਾਂ, ਚੁੰਗੀ ਵੱਲ ਨੂੰ ਜਾਣ ਡੇ ਹਾਂ, ਕਾਹਨੂੰਵਾਨ ਚੁੰਗੀ ਨੂੰ। ਤੇ ਉੱਧਰੋਂ ਗੱਡੀ ਆਉਂਦੀ ਆ ਬੜੀ ਤੇਜ਼ ਸੱਤਰ ਅੱਸੀ ਦੀ ਸਪੀਡ 'ਤੇ ਸ਼ਹਿਰ ਦੇ ਵਿੱਚ ਹੀ, ਅਤੇ ਉਹ ਕੱਟ ਕਰਕੇ ਰੋਂਗ ਵੇ ਲਿਆ ਕੇ ਸਾਡੇ ਕੋਲ ਤਿੰਨ ਜਣੇ ਆਪਾਂ ਮੋਟਰਸਾਈਕਲ 'ਤੇ ਹਾਂ ਬੁਲਟ 'ਤੇ, ਅਤੇ ਉਹ ਸਿੱਧੀ ਲਿਆ ਕੇ ਸਾਡੇ ਪੈਰ 'ਚ ਮਾਰਦਾ ਆ। ਅਤੇ ਮੇਰੀ ਪੈਰ ਵੇਖ ਲਓ ਤੁਸੀਂ, ਸਾਰਾ ਸਾਰਾ ਹੀ ਉਹਨੇ ਫਰੈਕਚਰ ਕਰਤਾ ਆ। ਜਿਹੜਾ ਮੇਰਾ ਦੂਜਾ ਫਰੈਂਡ ਵਾ ਉਹਦਾ ਚੂਲਾ ਟੁੱਟ ਗਿਆ ਜੇ, ਅਤੇ ਜਿਹੜਾ ਤੀਜਾ ਜੇ ਉਹ ਵੀ ਜ਼ਖਮੀ ਜੇ। ਅਤੇ ਇਹੀ ਕਹਿਣਾ ਚਾਹਾਂਗੇ ਜੀ, ਉਹਨੇ ਜਦੋਂ ਸਾਨੂੰ ਆ ਕੇ ਮਤਲਬ ਆਇਆ ਤਾਂ ਹੈਗਾ ਵਾ, ਪਰ ਉਹਨੇ ਸ਼ਰਾਬ ਇੰਨੀ ਕੁ ਪੀਤੀ ਕਿ ਉਹਨਾਂ ਨੂੰ ਉਹਨੂੰ ਆਪਣੀ ਸੁਰਤ ਨਹੀਂ ਹੈਗੀ। ਉਹਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਹੋ ਤੇ ਚੱਲ ਜੋ ਹੋਣਾ ਹੀ ਹੋ ਗਿਆ ਵਾ, ਪਰ ਉਹਨੂੰ ਨਾ ਛੱਡੇ ਮੁਲਾਜ਼ਮ ਜਿਹੜੇ ਨੇ, ਸਾਰੀ Punjab police ਉਹਨੂੰ ਨਾ ਛੱਡੇ, ਜਿਹੜੀ ਸਜ਼ਾ ਬਣਦੀ ਵੱਧ ਤੋਂ ਵੱਧ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ ਔਰ ਕੀ ਘਟਨਾ ਹੋਈ ਹੈ, ਸਾਰੀ ਦੱਸ ਦਿਓ।
ਹਾਂਜੀ ਭਾਜੀ।
ਜੀ, ਮੇਰਾ ਨਾਮ ਕਾਂਸਟੇਬਲ ਗੁਰਕੀਰਤ ਸਿੰਘ ਹੈ, ਸਿਟੀ ਥਾਣੇ ਦੇ ਵਿੱਚ ਮੈਂ ਪੋਸਟਡ ਹਾਂ। ਤੇ ਮੈਂ ਥਾਣੇ ਤੋਂ ਆਫ ਹੋ ਕੇ ਆਪਣੀ ਗੱਡੀ 'ਚ ਜੇ ਆ ਕੇ ਬੈਠਾ ਹੀ ਸਟਾਰਟ ਕੀਤੀ ਹੈ ਤੇ ਸਾਹਮਣੇ ਇੱਕ ਬੁਲਟ ਮੋਟਰਸਾਈਕਲ ਆਇਆ, ਤਿੰਨ ਜਣੇ ਸਵਾਰ ਸੀ ਉਹਦੇ ਤੇ, ਤੇ ਪਿੱਛੋਂ ਇੱਕ ਸਵਿਫਟ ਗੱਡੀ ਆ ਰਹੀ ਹੈ, ਦੋਨਾਂ ਦੀ ਆਪਸ 'ਚ ਟੱਕਰ ਹੋਈ ਬਹੁਤ ਜ਼ੋਰ ਨਾਲ, ਜਿਸ ਤੋਂ ਬਾਅਦ ਟੱਕਰ ਖਾਣ ਤੋਂ ਬਾਅਦ ਮੋਟਰਸਾਈਕਲ ਆ ਕੇ ਸਿੱਧਾ ਮੇਰੀ ਗੱਡੀ ਦੇ ਵਿੱਚ ਵੱਜਿਆ ਤੇ ਮੇਰਾ ਚਲੋ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਗੱਡੀ ਦਾ, ਪਰ ਮੇਰੇ ਸੱਟ ਨਹੀਂ ਲੱਗੀ।
ਪੇਸ਼ੈਂਟਸ ਦਾ accident ਹੋਇਆ ਸੀਗਾ। ਇਹ ਫਿਲਹਾਲ ਅੱਜ ਮੈਂ ਸਿਮਰਨ ਹਸਪਤਾਲ ਤੋਂ ਅਹ, ਬੋਲ ਰਿਹਾ। ਪੇਸ਼ੈਂਟਸ ਤਿੰਨ ਮਰੀਜ਼ ਸੀਗੇ, ਮੋਟਰਸਾਈਕਲ ਤੇ ਜਾ ਰਹੇ ਸੀ, ਜਿਨ੍ਹਾਂ ਦਾ ਇੱਕ ਡਾਇਰੈਕਟ ਹੈਡ ਔਨ ਕੋਲੀਜਨ ਹੋਇਆ ਹੈ ਕਾਰ ਦੇ ਨਾਲ। ਇਹਨਾਂ ਵਿੱਚੋਂ ਦੋ ਮਰੀਜ਼ਾਂ ਦੀ ਕੰਡੀਸ਼ਨ ਜਿਹੜੀ ਉਹ ਕਾਫੀ ਕ੍ਰਿਟੀਕਲ ਹੈ, ਇੱਕ ਪੇਸ਼ੈਂਟ ਤੋਂ ਮਾਈਨਰ ਇੰਜਰੀਸ ਆਈਆਂ ਨੇ। ਜਿਹੜੇ ਕ੍ਰਿਟੀਕਲ ਇੰਜਰੀਸ ਵਾਲੇ ਪੇਸ਼ੈਂਟਸ ਹੈਗੇ ਆ, ਉਹਨਾਂ ਚੋਂ ਇੱਕ ਨੂੰ ਦਾ ਫੀਮਰ ਫ੍ਰੈਕਚਰ ਹੋ ਗਿਆ ਤੇ ਨਾਲ ਪੈਰ ਕਾਫੀ ਉਹਨਾਂ ਦਾ ਅਹ, crash ਇੰਜਰੀ ਹੋ ਗਈ ਹੈ ਤੇ ਕਾਫੀ ਵੱਡਾ ਜ਼ਖਮ ਹੈ। ਦੂਸਰੇ ਪੇਸ਼ੈਂਟ ਜਿਹਦੀ ਪੈਲਵਿਸ ਦਾ ਫ੍ਰੈਕਚਰ ਹੋ ਗਿਆ, ਨਾਲ ਉਹਦੇ ਫੀਮਰ ਦੀ ਡਿਸਲੋਕੇਸ਼ਨ, ਯਾਨੀ ਕਿ ਦੋਨੋਂ ਸੀਰੀਅਸ ਇੰਜਰੀਜ਼ ਨੇ ਜਿਨ੍ਹਾਂ ਨੂੰ ਕਾਫੀ ਅਟੈਂਸ਼ਨ ਚਾਹੀਦੀ ਹੈ ਸਾਡੀ। ਇਹਨਾਂ ਨੂੰ ਆਪਾਂ ਸਟੇਬਲਾਈਜ਼ ਕਰਕੇ ਫਿਰ ਅੱਗੇ ਜਿਹੜਾ ਫਰਦਰ ਟਰੀਟਮੈਂਟ, ਜਿਹੜਾ ਡੈਫੀਨੇਟਿਵ ਆਪਰੇਟਿਵ ਟਰੀਟਮੈਂਟ ਆ, ਉਹ ਦੁਬਾਰਾ ਕੱਲ੍ਹ ਤੋਂ ਸਿਰ ਤੋਂ ਸ਼ੁਰੂ ਹੋਵੇਗਾ। ਫਿਲਹਾਲ ਆਪਾਂ ਪੇਸ਼ੈਂਟ ਨੂੰ ਸਟੇਬਲਾਈਜ਼ ਕੰਡੀਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਬਲੋ ਨਾ ਪੈਂਦਾ ਹੋਏਗਾ।
ਹਾਂਜੀ, ਨਹੀਂ ਬੰਦਾ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ ਤੇ ਦੱਸ ਦਿਓ ਕੀ ਗੱਲਬਾਤ ਹੋਈ?
ਮੈਂ ਸ- ਸਬ ਇੰਸਪੈਕਟਰ ਵਰਿੰਦਰ, ਅੱਜ ਡਿਊਟੀ ਅਫਸਰ ਹੀ ਮੈਂ ਥਾਣੇ ਸਿਟੀ ਤੇ ਥਾਣੇ ਹਾਜ਼ਰੀ ਤੇ ਆਵਾਜ਼ ਬਹੁਤ ਆਈ ਹੈ। ਥਾਣੇ ਦੇ ਸਾਹਮਣੇ ਇੱਕ ਕਾਰ ਦਾ accident ਹੋਇਆ। ਦੌੜ ਕੇ ਸਾਰੇ ਮੁਲਾਜ਼ਮ ਦੇ ਬਾਹਰ ਗਏ ਆ। ਦੇਖਿਆ ਕਿ ਇੱਕ ਡਰਾਈਵਰ ਜਿਹੜਾ ਇਹ ਕਾਰ ਦਾ, ਇਹਨੇ ਸ਼ਰਾਬ ਪੀਤੀ ਹੋਈ ਸੀ ਤੇ ਇਹ ਡਾਕਖਾਨੇ ਚੌਂਕ ਥਾਣੀ ਆ ਰਿਹਾ ਸੀ ਤੇ ਦੂਸਰੇ ਜਿਹੜੇ ਮੋਟਰਸਾਈਕਲ ਤੇ ਤਿੰਨ ਜਵਾਨ ਆ ਰਹੇ ਇੱਧਰੋਂ ਆਪਣੇ ਕੁੜੀ ਵਾਲੇ ਸਕੂਲ ਸਾਈਡ ਤੋਂ, ਪੁਰਾਣੀ ਸਬਜ਼ੀ ਮੰਡੀ ਤੋਂ, ਤੇ ਇਹਨੇ ਕਾਰ ਜਿਹੜੀ ਲਿਆ ਕੇ ਰੌਂਗ ਸਾਈਡ ਤੇ ਉਹਦੇ ਮਾਰੀ ਉਹਦੇ ਵਿੱਚ ਉਹਨਾਂ ਦੀ ਤੇ ਗੰਭੀਰ ਸੱਟਾਂ ਲੱਗੀਆਂ ਦੋ ਜਣਿਆਂ ਦੇ। ਇੱਕ ਦੀ ਪਤਾ ਲੱਗਾ ਕਿ ਲੱਤ ਵੀ ਟੁੱਟ ਗਈ ਹੈ, ਹੁਣ ਜਾ ਰਹੇ ਹਾਂ ਹਸਪਤਾਲ। ਹਸਪਤਾਲ ਜਾ ਕੇ ਜੋ ਵੀ ਕਾਰਵਾਈ ਤੇ ਬਣੇਗੀ ਉਹ ਕਰਾਂਗੇ ਜੀ।
ਸਰ, ਕੋਈ ਉੱਚ ਅਧਿਕਾਰੀ ਦਾ ਵੀ ਨਾਂ ਲੈ ਰਹੇ ਆ, ਇਹਨਾਂ ਰਿਸ਼ਤੇਦਾਰ ਆ।
ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਕਾਰ ਦੀ ਹਾਲਤ ਦੇਖ ਕੇ ਲੱਗਦਾ ਕਿ ਕਾਫੀ ਅਹ, ਜ਼ਬਰਦਸਤ ਘਟਨਾ ਔਰ ਦੂਸਰੀ ਰੋਂਗ ਸਾਈਡ ਤੋਂ ਹੋਈ ਹੈ।
ਰੌਂਗ ਸਾਈਡ ਤੋਂ ਆ ਕੇ ਇਹਨੇ ਮਾਰੀ ਆ।
ਤੇ ਗਲਤੀ ਕਾਰ ਵਾਲੇ ਦੀ ਸਾਰੀ?
ਆਪਣੀ ਕਾਰ ਵਾਲੀ ਦੀ ਗਲਤੀ ਸਾਰੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਮੁਲਾਜ਼ਮ ਵੀ ਬੈਠਾ ਸੀ ਗੱਡੀ 'ਚ, ਉਹਦੀ ਗੱਡੀ 'ਚ ਵੀ ਮਾਰੀ ਹੈ, ਅਹ, ਵੱਜਿਆ ਬੁਲਟ।
ਹਾਂ, ਉਹ ਸਾਡੇ ਆਪਣੇ ਮੁਲਾਜ਼ਮ ਦੀ ਗੱਡੀ ਲੱਗੀ ਲਾਗੇ, ਉਹ accident ਕਰਨਾ ਇਹਨੇ, ਜਿਹਦੀ ਗੱਡੀ ਇਹਦੀ ਘੁੰਮ ਗਈ ਆ ਤੇ ਉਹ ਗੱਡੀ ਆ ਗਈ ਜੀ ਫਿਰ ਸਾਡੇ ਮੁਲਾਜ਼ਮ ਦੀ ਗੱਡੀ 'ਚ ਹੀ ਲੱਗੀ ਥੋੜੀ।
ਮੁਲਾਜ਼ਮ ਦਾ ਸੱਟ ਵੀ ਲੱਗੀ ਕੋਈ?
ਨਹੀਂ, ਮੁਲਾਜ਼ਮ ਦਾ ਬਚਾਈ ਹੈ, ਬਾਹਰ ਉੱਦਾਂ ਗੱਡੀ ਲੱਗੀ ਹੋਈ ਹੈ।
ਹੁਣ ਤਿੰਨ ਬੁਲਟ ਵਾਲੇ ਜ਼ਖਮੀ ਹੈ ਸਾਰੇ?
ਤਿੰਨ ਬੁਲਟ ਵਾਲੇ ਜ਼ਖਮੀ ਸੀਗੇ।
ਤੇ ਉਹਨਾਂ ਨੂੰ ਹਸਪਤਾਲ
ਅਬਰੋਲ ਹਸਪਤਾਲ ਛੱਡ ਕੇ ਆਏ ਸੀ, ਆਪ ਛੱਡ ਕੇ ਆਏ ਸੀ ਮੁਲਾਜ਼ਮ ਨੂੰ।
ਤੇ ਕੀ ਕਾਰਵਾਈ ਕੀਤੀ?
ਕਿੱਥੇ ਛੱਡ ਗਏ ਇਹ?
ਅਬਰੋਲ ਹਸਪਤਾਲ ਜੀ।
ਸਰ, ਕੀ ਕਾਰਵਾਈ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਦੇਖਦੇ ਹਾਂ, ਉਹਨਾਂ ਦੇ ਬਿਆਨ ਲਿਖਦੇ ਹਾਂ ਜਾ ਕੇ ਜੀ, ਜੋ ਵੀ ਬਣਦਾ ਵਾ, ਜੋ ਕਾਰਵਾਈ ਕਰੇਗੀ ਸਖਤ ਸਖਤ ਕਾਰਵਾਈ ਕਰਾਂਗੇ ਜੋ ਵੀ।